ਦੋਸਤੋ, ਵਾਸਤੂ ਜਾਂ ਵਾਸਤੂ ਵਿਗਿਆਨ ਕੀ ਹੈ? ਇਸ ਦਾ ਸਾਡੀ ਜ਼ਿੰਦਗੀ ਦੇ ਵਿੱਚ ਸਕਸੈਸ ਐਂਡ ਫੇਲੀਅਰ, ਹੈਪੀਨੈਸ ਜਿਹੜੀ ਅਸੀਂ ਕਹਿੰਦੇ ਆ, ਉਹਦੇ ਨਾਲ ਕੀ ਤਾਲੁਕ ਹੈ? ਜਿਹੜਾ ਇਸ ਧਰਤੀ ਦੇ ਉੱਤੇ ਕੋਈ ਵੀ ਲਿਵਿੰਗ ਬੀਇੰਗ ਹੈਗੀ ਆ, ਪਸ਼ੂ ਪੰਛੀ ਹੈ, ਇਨਸਾਨ ਹੈਗਾ ਆ, ਇਸ ਸਭ ਦੇ ਲਈ ਇੱਕ ਕੁਦਰਤ ਨੇ ਨੈਚੁਰਲੀ ਇਹਦੇ DNA ਦੇ ਵਿੱਚ ਕੁਝ ਚੀਜ਼ਾਂ ਪਾਈਆਂ ਆ। ਜਿਸ ਤਰ੍ਹਾਂ ਇੱਕ ਬਿੱਜੜੇ ਹੈਗੇ, ਉਹ ਅਲੱਗ ਤਰੀਕੇ ਦੇ ਨਾਲ ਘਰ ਬਣਾਉਂਦੇ ਆ, ਕੀੜੀਆਂ ਅਲੱਗ ਤਰੀਕੇ ਨਾਲ ਆਪਣਾ ਘਰ ਬਣਾਉਂਦੀਆਂ। ਇਨਸਾਨ ਜਿਹੜਾ ਹੈਗਾ ਆ, ਉਸ ਨੂੰ ਦੇਖੋ ਕਿੰਨੀ ਫਰੀਡਮ ਹੈ, ਉਹ ਕਿਸੇ ਵੀ ਤਰੀਕੇ ਨਾਲ ਆਪਣੇ ਘਰ ਬਣਾਈ ਜਾਂਦਾ ਹੈ। ਕੀ ਇਦਾਂ ਬਣਾ ਲੈਣੇ ਚਾਹੀਦੇ ਆ? ਜਦੋਂ ਆਤਮਾ ਗਰਭ ਚ ਆਉਂਦੀ ਆ, ਆਤਮਾ ਕਹਿਣ ਦਾ ਮਤਲਬ ਪਰਮਾਤਮਾ ਇਟਸੈਲਫ, ਇਸ ਕਾਇਨਾਤ ਨੂੰ ਕਹਿੰਦੇ ਕ੍ਰੀਏਟਰ ਕ੍ਰੀਏਸ਼ਨ ਦੇ ਵਿੱਚ ਆਪਣੀ ਦੇ ਵਿੱਚ ਛੁਪਿਆ ਆ, ਕ੍ਰੀਏਟਰ ਆਪਣੀ ਹੀ ਕ੍ਰੀਏਸ਼ਨ ਦੇ ਵਿੱਚ ਛੁਪਿਆ। ਉਹਨੂੰ ਦੇਖਣ ਦੇ ਲਈ ਜਦੋਂ ਉਹ ਜਿਹੜੀਆਂ ਅਲੱਗ-ਅਲੱਗ ਜੋਨੀਆਂ, 84 ਲੱਖ ਜੋਨੀਆਂ ਦੇ ਵਿੱਚੋਂ ਜਿਹੜਾ ਘੁੰਮਦਾ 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 ਇਨਸਾਨ ਦੀ ਜਦੋਂ ਜੋਨੀ ਚ ਆਉਂਦਾ, ਫਿਰ ਉਹ ਪਰਫੈਕਟ ਇੱਕ ਆਪਣਾ ਘਰ ਬਣਾਉਂਦਾ, ਜਿਹੜਾ ਉਹ ਆਪਣਾ ਸਾਡਾ ਜਿਸਮ ਹੈ। ਇਸ ਦੇ ਵਿੱਚ ਪਰਮਾਤਮਾ ਸਵੈਮ ਬੈਠਾ। ਇਹਦੇ ਵਿੱਚ ਫਿਰ ਕੀ ਹੈਗਾ ਆ, ਉਹ ਸਾਰੀਆਂ ਸੁੱਖ ਸੁਵਿਧਾਵਾਂ ਆਪਣੇ ਦੇ ਲਈ ਕ੍ਰੀਏਟ ਕਰਦਾ ਹੈ। ਦੇਖੋ ਸਾਡੇ ਕੋਲ ਕਿੰਨੇ ਬਿਊਟੀਫੁਲ ਸੈਂਸਸ ਹੈਗੇ ਆ, ਅਸੀਂ ਦੇਖ ਸਕਦੇ ਹਾਂ, ਸੁੰਘ ਸਕਦੇ ਹਾਂ, ਸੁਣ ਸਕਦੇ ਹਾਂ, ਟੇਸਟ ਕਰ ਸਕਦੇ ਹਾਂ, ਅਸੀਂ ਬੋਲ ਸਕਦੇ ਹਾਂ, ਅਸੀਂ ਟੱਚ ਕਰ ਸਕਦੇ ਹਾਂ, ਅਸੀਂ ਫੀਲ ਕਰ ਸਕਦੇ ਹਾਂ। ਸਾਡੇ ਇਮੋਸ਼ਨ ਹੈ, ਸਾਡੇ ਪਲੈਜਰ ਹੈ, ਸਾਡੇ ਸਵਾਦ ਹੈ। ਤੁਸੀਂ ਸੋਚ ਸਕਦੇ ਆ ਕਿ ਅਸੀਂ ਪੂਰੀ ਦੁਨੀਆ ਜਿਹੜੀ ਇੰਨੀ ਬਿਊਟੀਫੁਲ ਹੈ, ਅਸੀਂ ਉਹਨੂੰ ਕਿੰਨਾ ਇਸ ਬਿਊਟੀਫੁਲ ਜਿਹੜਾ ਕਾਇਨਾਤ ਨੇ, ਇਹ ਪਰਮਾਤਮਾ ਨੇ ਆਪਣੇ ਲਈ ਇਹ ਵਹੀਕਲ ਜਿਹੜਾ ਬਣਾਇਆ, ਉਹ ਆਪਣਾ ਘਰ ਬਣਾਇਆ, ਉਹ ਕਿੰਨਾ ਬਿਊਟੀਫੁਲ ਹੈ। ਇਸੇ ਤਰ੍ਹਾਂ ਇਹ ਜਿਹੜਾ ਬਿਊਟੀਫੁਲ ਸਾਡਾ ਹਾਊਸ ਹੈ, ਇਸ ਨੂੰ ਵੀ ਇੱਕ ਇੱਟਾਂ ਗਾਰੇ ਦਾ ਬਿਊਟੀਫੁਲ ਹਾਊਸ ਚਾਹੀਦਾ, ਉਹ ਵੀ ਪਰਫੈਕਟ ਹੋਣਾ ਚਾਹੀਦਾ। ਹੁਣ ਸਵਾਲ ਪੈਦਾ ਹੁੰਦਾ, ਉਹਦਾ ਕਿੱਧਰ ਨੂੰ ਮੂੰਹ ਹੋਵੇ, ਉਹਦੀ ਕਿਚਨ ਕਿੱਧਰ ਨੂੰ ਹੋਵੇ, ਉਹਦਾ ਵਾਸ਼ਰੂਮ ਕਿੱਥੇ ਹੋਵੇ, ਉਹਦਾ ਜਿਹੜਾ ਬੈੱਡਰੂਮ ਕਿੱਥੇ ਹੋਵੇ, ਡਰਾਇੰਗ ਰੂਮ ਕਿੱਥੇ ਹੋਵੇ, ਕੀ ਕੀ ਕਿੱਥੇ ਹੋਵੇ। ਇਹ ਜਿਹੜਾ ਧਰਤੀ ਹੈਗੀ ਹੈ, ਜਿਹੜਾ ਸਾਡਾ ਸੈਂਟਰ ਹੈਗਾ ਆ, ਇਹਦੇ ਵਿੱਚ ਕੀ ਹੈਗਾ ਆ, ਇੱਥੇ ਬ੍ਰਹਮਾ, ਮਤਲਬ ਬ੍ਰਹਮਾ ਦਾ ਮਤਲਬ ਹੁੰਦਾ ਕ੍ਰੀਏਸ਼ਨ, ਜਿੱਥੋਂ ਸਟਾਰਟਿੰਗ ਹੋਈ ਹੈ। ਉਹ ਜਿਹੜੇ ਚਾਰੋਂ ਤਰਫ ਤੋਂ 360 ਡਿਗਰੀ ਤੋਂ ਅਲੱਗ-ਅਲੱਗ ਤਰ੍ਹਾਂ ਦੀ ਐਨਰਜੀਜ਼ ਆਉਂਦੀਆਂ। ਹੁਣ ਹਰ ਤਰਫ ਤੋਂ ਜਿਹੜੀ ਐਨਰਜੀ ਸੇਮ ਨਹੀਂ ਹੈਗੀ। ਜਿਸ ਤਰ੍ਹਾਂ ਈਸਟ ਹੈਗਾ ਆ, ਉਧਰੋਂ ਜਦੋਂ ਮਾਰਨਿੰਗ ਤੁਸੀਂ ਉੱਠਦੇ ਹੋ, ਦੇਖੋ ਇੱਕ ਅਲੱਗ ਐਨਰਜੀ ਹੈ। ਜਦੋਂ ਸਨ ਸੈੱਟ ਹੁੰਦਾ ਆ, ਉਸ ਵਕਤ ਸ਼ਾਮ ਨੂੰ ਇੱਕ ਅਲੱਗ ਐਨਰਜੀ ਹੈ, ਉਹਦੇ ਅਲੱਗ ਮੂਡ ਹੈ, ਉਹਦੇ ਅਲੱਗ ਕਿੱਤੇ ਹੈ, ਮਾਰਨਿੰਗ ਦੇ ਅਲੱਗ ਹੈ। ਰਾਤ ਨੂੰ ਜਿਹੜੇ 12 ਵਜੇ ਤੁਸੀਂ ਸੁੱਤੇ ਪਏ ਆ, ਉਦੋਂ ਇੱਕ ਅਲੱਗ ਐਨਰਜੀ ਹੈ, ਤੇ ਜਦੋਂ ਦੁਪਹਿਰ ਨੂੰ 12 ਵਜੇ ਹੁੰਦੇ ਆ ਤੁਸੀਂ ਜਾਗਦੇ, ਤਪਦੀਆਂ ਧੁੱਪਾਂ ਦੇ ਵਿੱਚ ਖੜੇ, ਉਦੋਂ ਅਲੱਗ ਐਨਰਜੀ ਹੈ। ਸੋ ਇਹ ਸਾਰੀਆਂ ਐਨਰਜੀ ਜਿਹੜੇ ਸਰਕਲ ਹੈਗੇ ਆ, ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਘਰ ਬਣਾਏ ਜਾਂਦੇ। ਹਵਾਵਾਂ ਦੇ ਕੁਛ ਰੁੱਖ ਹੈ, ਲਾਈਟ ਦੇ ਕੁਛ ਰੁੱਖ ਹੈ, ਕੁਛ ਜਿਹੜੀਆਂ ਅਦ੍ਰਿਸ਼, ਜਿੱਦਾਂ ਆਪਾਂ ਜਿਨ੍ਹਾਂ ਸ਼ਕਤੀਆਂ ਨੂੰ ਅਸੀਂ ਜਾਣਦੇ ਨਹੀਂ, ਉਹ ਸ਼ਕਤੀਆਂ ਅਲੱਗ, ਉਹਨਾਂ ਦੀ ਆਪਣੀ ਇੱਕ ਪਾਵਰ ਹੈ। ਜਿਹਦੇ ਵਿੱਚ ਜਿਹੜਾ ਆ ਨਾਰਥ ਈਸਟ ਕਾਰਨਰ ਹੈ ਜਿਹੜਾ, ਉਧਰੋਂ ਦੈਵੀ ਸ਼ਕਤੀਆਂ ਆਉਂਦੀਆਂ। ਜਿਹੜਾ ਕਾਰਨਰ ਹੈਗਾ ਆ ਸਾਊਥ ਈਸਟ, ਉਹਦੀਆਂ ਅਲੱਗ ਐਨਰਜੀਆਂ ਆ। ਆਪਣੇ ਸਾਊਥ ਵੈਸਟ ਹੈ ਜਿਹੜਾ, ਉਹਦੀ ਅਲੱਗ ਐਨਰਜੀ ਹੈ। ਇਸੇ ਤਰ੍ਹਾਂ ਨਾਰਥ ਵੈਸਟ ਦੀ ਅਲੱਗ ਐਨਰਜੀ ਹੈ। ਇਹ ਸਾਰੀਆਂ ਜਿਹੜੀਆਂ 360 ਡਿਗਰੀਜ਼ ਹੈਗੀਆਂ, ਇਹਦੀਆਂ ਅਲੱਗ-ਅਲੱਗ ਐਨਰਜੀਜ਼ ਆਉਂਦੀਆਂ। ਉਹਨਾਂ ਸਾਰੀਆਂ ਹੀ ਐਨਰਜੀਆਂ ਉਹ ਗੁੱਡ ਹੈਗੀਆਂ, ਮਗਰ ਡਿਪੈਂਡ ਕਰਦਾ ਉਹ ਤੁਹਾਡੇ ਸਿਸਟਮ ਦੇ ਨਾਲ ਕਿੰਨੀਆਂ ਮੈਚ ਕਰਦੀਆਂ। ਉਹ ਜਿਹੜੀਆਂ ਜਿਸ ਤਰ੍ਹਾਂ ਜਦੋਂ ਆਪਾਂ ਪੈਦਾ ਹੁੰਦੇ ਹਾਂ, ਉਸ ਵਕਤ ਇੱਕ ਵਾਈਬ੍ਰੇਸ਼ਨ ਜਨਮ ਦੇ ਟਾਈਮ ਸਾਡੇ ਮਨ ਔਰ ਆਤਮਾ ਤੇ ਸੋ ਕਾਲਡ ਗਰੂਵ ਕਰਦੀ ਹੈ। ਅਸੀਂ ਉਹਦੇ ਮੁਤਾਬਕ ਇਸ ਧਰਤੀ ਦੇ ਉੱਤੇ ਆਉਂਦੇ ਹਾਂ। Then ਉਹ ਜਿਹੜੀ ਆ ਵਾਈਬ੍ਰੇਸ਼ਨ ਆ, ਸਾਨੂੰ ਹਰ ਵੇਲੇ ਸਾਡਾ ਉਹ ਪਿੱਛਾ ਕਰਦੀ ਹੈ। ਤੇ ਉਸ ਤਰ੍ਹਾਂ ਦੀ ਜਦੋਂ ਸਾਨੂੰ ਵਾਈਬ੍ਰੇਸ਼ਨ ਮਿਲਦੀ ਹੈ, ਜਿੱਥੇ ਸਾਨੂੰ ਉਹ ਵਾਈਬ੍ਰੇਸ਼ਨ ਮਿਲਦੀ, ਉੱਥੇ ਸਾਡਾ ਮਨ ਲੱਗਦਾ। ਕਈ ਜਗ੍ਹਾ ਦੇ ਉੱਤੇ, ਕਈ ਘਰਾਂ ਦੇ ਵਿੱਚ ਅਸੀਂ ਜਾਂਦੇ ਹਾਂ, ਸਾਡਾ ਮਨ ਹੀ ਨਹੀਂ ਲੱਗਦਾ ਉੱਥੇ, ਪਤਾ ਨਹੀਂ ਅਸੀਂ ਲੈ ਲੈਂਦੇ ਕਈ ਵੀ ਸਾਨੂੰ ਇੱਦਾਂ ਲੱਗਦਾ ਕਦੋਂ ਇਸ ਤੋਂ ਛੁਟਕਾਰਾ ਹੋਵੇ। ਤੇ ਕਈ ਜਗ੍ਹਾ ਦੇ ਉੱਤੇ ਅਸੀਂ ਜਾਂਦੇ ਹਾਂ, ਅਸੀਂ ਮਤਲਬ ਕਹਿੰਦੇ ਹਾਂ ਵੀ ਜਿੱਦਾਂ ਵੀ ਅਸੀਂ ਘਰ ਆ ਗਏ, ਸਾਨੂੰ ਰੀਅਲੀ ਫੀਲ ਹੁੰਦਾ ਹੈ ਉਹ ਕੰਫਰਟ। ਸੋ ਇਹ ਐਨਰਜੀਜ਼ ਜਿਹੜੀਆਂ ਹੈਗੀਆਂ ਆ, ਮਗਰ ਹਰ ਇਨਸਾਨ ਜਿਸ ਤਰ੍ਹਾਂ ਮਤਲਬ ਉਹਨੂੰ ਮਤਲਬ ਕਿਸੇ ਨੂੰ ਇਹ ਬੜੀ ਜਲਦੀ ਮਿਲ ਜਾਂਦੀਆਂ, ਕਈਆਂ ਨੂੰ ਉਹ ਘੁੰਮਦੇ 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 ਵਨ ਡੇ ਮਿਲ ਜਾਂਦੀਆਂ। ਸੋ ਇਹਨਾਂ ਦੇ ਐਨਰਜੀਆਂ ਦੇ ਬਾਰੇ ਜਿੱਦਾਂ ਅਗਰ ਦੇਖੀਏ, ਜਿਹੜਾ ਨਾਰਥ ਈਸਟ ਕਾਰਨਰ ਹੈ, ਇੱਥੋਂ ਗੁਰੂ ਸ਼ਕਤੀ ਆਉਂਦੀ ਹੈ। ਜਿਹੜਾ ਹੈਗਾ ਆ ਆਪਣੇ ਸਾਊਥ ਵੈਸਟ, ਇਹਨੂੰ ਸਭ ਤੋਂ ਮਤਲਬ ਖਰਾਬ ਮੰਨਿਆ ਗਿਆ ਵੀ ਇੱਧਰੋਂ ਜਿੰਨੀ ਆ ਉਹ ਬੈਡ ਐਨਰਜੀ ਆਉਂਦੀ ਹੈ। ਜਿਹੜਾ ਹੈਗਾ ਆ ਸਾਊਥ ਈਸਟ, ਉੱਥੋਂ ਕਹਿੰਦੇ ਆ ਐਨਰਜੀ ਜਿਹੜੀ ਬੜੀ ਤੀਬਰ ਆਉਂਦੀ ਹੈ, ਮਤਲਬ ਉਹ ਬੜੀ ਜਿਹੜੀ ਹੈਗੀ ਆ ਨੱਠ ਭੱਜਦੀ ਹੁੰਦੀ ਹੈ, ਉੱਥੇ ਹੀਟ ਹੁੰਦੀ ਹੈ। ਤੇ ਦੂਸਰੀ ਐਨਰਜੀ ਆਪਾਂ ਕਹਿੰਦੇ ਆ ਨਾਰਥ ਵੈਸਟ, ਉਹ ਐਨਰਜੀ ਆ ਜਿਹੜੀ ਬੜੀ ਠੰਡਕ ਵਾਲੀ ਹੈ। ਤੇ ਜਿਹੜੇ ਲੋਕ ਨਾਰਥ ਈਸਟ ਬੈੱਡਰੂਮ ਦੇ ਵਿੱਚ ਪੈਂਦੇ ਆ, ਉਹਨਾਂ ਦੀ ਇੱਕ ਅਲੱਗ ਸੋਚ ਹੈਗੀ ਆ। ਜਿਹੜੇ ਸਾਊਥ ਵੈਸਟ ਦੇ ਵਿੱਚ ਪੈਂਦੇ ਆ, ਉੱਥੇ ਇੱਕ ਅਲੱਗ ਐਨਰਜੀ ਹੈ। ਸੋ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਆਉਣ ਵਾਲੇ ਐਪੀਸੋਡਸ ਦੇ ਵਿੱਚ ਹੋਰ ਵੀ ਗੱਲਬਾਤ ਕਰਾਂਗੇ। So it was just introduction ਕਿ ਹਰ ਕਾਇਨਾਤ ਦੇ ਵਿੱਚ ਜਿਹੜਾ ਹੈ ਪਸ਼ੂ ਪੰਛੀ ਇਸ ਕਾਇਨਾਤ ਦੇ ਉੱਤੇ ਜਿਹਨੇ ਜਨਮ ਲਿਆ, ਉਹਦਾ ਇੱਕ ਆਪਣਾ ਖਾਸ DNA ਦੇ ਮੁਤਾਬਕ ਉਹਦਾ ਆਪ ਆਪਣਾ ਖਾਣ ਪਾਣ ਤੇ ਰਹਿਣ ਹੈ। ਇਸ ਤਰ੍ਹਾਂ ਇਨਸਾਨ ਵੀ ਇਸੇ ਤਰ੍ਹਾਂ ਆ, ਉਹ ਜਿੱਥੇ ਜਿਸ ਜਗ੍ਹਾ ਦੇ ਉੱਤੇ ਰਹਿੰਦਾ, ਉਸ ਜਗ੍ਹਾ ਦੇ ਮੁਤਾਬਕ ਉਸ ਤਰ੍ਹਾਂ ਦੀਆਂ ਉਹਨੂੰ ਸੁਵਿਧਾਵਾਂ ਦੀ ਜ਼ਰੂਰਤ ਪੈਂਦੀ ਹੈ। ਕਿਸੇ ਜਗ੍ਹਾ ਜਿਹੜੇ ਘਰ ਹੈ, ਉਹ ਜਿੱਦਾਂ ਅਗਰ ਕੋਈ ਠੰਡੇ ਏਰੀਏ ਦੇ ਵਿੱਚ ਘਰ ਡਿਫਰੈਂਟ ਬਣਦੇ ਆ, ਗਰਮ ਏਰੀਏ ਦੇ ਵਿੱਚ ਘਰ ਡਿਫਰੈਂਟ ਬਣਦੇ ਆ, ਜਿੱਥੇ ਬਰਸਾਤਾਂ ਆ ਉੱਥੇ ਘਰ ਡਿਫਰੈਂਟ ਬਣਦੇ, ਪਹਾੜੀਆਂ ਦੇ ਵਿੱਚ ਘਰ ਡਿਫਰੈਂਟ ਬਣਦੇ ਆ। ਸੋ ਇਹ ਸਾਰੇ ਦਾ ਸਾਰਾ ਵਿਗਿਆਨ ਜਿਹੜਾ ਹੈਗਾ, ਇਨ ਦੀ ਐਂਡ ਕਿੱਥੇ ਆਉਂਦਾ? ਉਹ ਪਰਫੈਕਸ਼ਨ ਤੇ ਆਉਂਦਾ। ਕਿਸ ਤਰ੍ਹਾਂ? ਮੰਨ ਲਓ ਆਹ ਇੱਕ ਟੂਲ ਬਣਿਆ, ਇਹ ਟੂਲ ਜਦੋਂ ਪਰਫੈਕਟ ਹੈਗਾ ਤਾਂ ਹੀ ਇੰਨਾ ਬਿਊਟੀਫੁਲ ਕੰਮ ਕਰਦਾ। ਦੇਖੋ ਜੀ ਕਿੰਨੀਆਂ ਬਿਊਟੀਫੁਲ ਐਡਜਸਟਮੈਂਟ ਆ, ਅਸੀਂ ਉਸ ਹਿਸਾਬ ਦੇ ਨਾਲ ਇਹਨੂੰ ਯੂਜ਼ ਕਰ ਸਕਦੇ ਹਾਂ। ਸੋ ਹਰ ਉਹ ਚੀਜ਼ ਜਿਹੜੀ ਪਰਫੈਕਟ ਤੇ ਪਰਫੈਕਸ਼ਨ ਦੇ ਨਾਲ ਬਣਾਈ ਗਈ ਹੈ, ਉਹ ਵਾਸਤੂ ਜਿਹੜੀ ਹੈਗੀ ਆ ਫਿਰ ਉਹ ਤੁਹਾਡੇ ਲਈ ਇੱਕ ਐਨਰਜੀ, ਇੱਕ ਵਰਦਾਨ ਦਾ ਕੰਮ ਕਰਦੀ ਹੈ। ਜਦੋਂ ਤੁਹਾਡਾ ਟੂਲ ਰਾਈਟ ਕੰਮ ਕਰਦਾ ਹੈਗਾ ਆ, ਤੁਸੀਂ ਜਿਹੜੇ ਜਿਹੜੇ ਕੋਈ ਵੀ ਕਿਸੇ ਵੀ ਫੀਲਡ ਦੇ ਵਿੱਚ ਕੰਮ ਕਰਨੇ ਵਾਲੇ ਆ, ਉੱਥੇ ਜਿਹੜੀਆਂ ਜਿਹੜੀਆਂ ਵੀ ਤੁਹਾਨੂੰ ਚਾਬੀਆਂ ਦੀ ਆ ਜਾਂ ਜਿਹੜੇ ਤੁਹਾਨੂੰ ਕਿਸੇ ਵੀ ਡਰਿਲ ਦੀ ਜ਼ਰੂਰਤ ਪੈਂਦੀ ਹੈ, ਅਗਰ ਉਹ ਵਰਕ ਪਰਫੈਕਟ ਕਰਦਾ ਆ ਤੇ ਦੇਖੋ ਤਾਂ ਉਸ ਚੀਜ਼ਾਂ ਸਾਰੀਆਂ ਵਧੀਆ। ਇਸੇ ਤਰ੍ਹਾਂ ਸਾਡਾ ਸਰੀਰ ਹੈ, ਇਸੇ ਤਰ੍ਹਾਂ ਸਾਡਾ ਘਰ ਹੈਗਾ, ਇਸੇ ਤਰ੍ਹਾਂ ਸਾਡੇ ਜਿਹੜੇ ਹਸਬੈਂਡ ਵਾਈਫ ਦੇ ਰਿਲੇਸ਼ਨ ਹੈ, ਇਸੇ ਤਰ੍ਹਾਂ ਆਹ ਜਿਹੜੀ ਚੀਜ਼ ਬਣੀ ਗਈ ਹੈ ਸ਼ਿਵ ਤੇ ਸ਼ਕਤੀ, ਇਹੀ ਇਹ ਸ਼ੋਅ ਕਰਦੀ ਹੈ ਕਿ ਜਿਹੜੀ ਇੱਕ ਤ੍ਰਿਕੋਣ ਰੈੱਡ ਹੈ, ਇਹ ਇੱਕ ਜਿਹੜੀ ਹੈਗੀ ਹੈ ਬਲੂ ਹੈ। ਇਹ ਦੋ ਐਨਰਜੀਜ਼ ਹੈਗੀਆਂ, ਜਦੋਂ ਇਹ ਪਰਫੈਕਸ਼ਨ ਦੇ ਵਿੱਚ ਹੁੰਦੀਆਂ ਉਸ ਵਕਤ ਸਾਰਾ ਕੁਝ ਬਿਊਟੀਫੁਲ ਹੋ ਜਾਂਦਾ ਹੈ। ਸੋ ਦੋਸਤੋ, ਇਹ ਵਾਸਤੂ ਮਤਲਬ ਵਸਤੂ ਮਤਲਬ ਪਰਫੈਕਸ਼ਨ। ਧੰਨਵਾਦ।